ਜੀ ਬਹੁਤ ਸਾਰੇ ਪ੍ਰਿੰਟਸ ਕਿਲਚਰ ਡਿਜ਼ਾਈਨ ਆ ਕੇ ਡਿਜ਼ਾਈਨ ਦੇਖੀ ਚਲੋ ਜੀ ਨਾਲੋ ਨਾਲ ਸਕਰੀਨਸ਼ਾਟ ਲਈ ਚਲੋ ਬਹੁਤ ਸਾਰੇ ਡਿਸਟਲ ਪ੍ਰਿੰਟ ਦੇ ਡਿਜ਼ਾਈਨ ਆਏ ਨੇ ਜੀ ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ ਡਿਜ਼ਾਈਨ ਬਹੁਤ ਆਏ ਨੇ ਪ੍ਰਾਈਸ ਕਰਤਾ ਜੀ 800 ਨਹੀਂ ਕੋਈ 900 ਨਹੀਂ ਸਿਰਫ 550 ਜੀ 550 ਰੁਪਏ ਰੇਂਜ ਦੇ ਵਿੱਚ ਪ੍ਰਾਈਸ ਕਰਤਾ ਜੀ 5 ਮੀਟਰ ਫੂਟ ਡਿਜੀਟਲ ਕਾਟਨ ਦਾ ਜੀ ਸਪੀਰੀਅਰ ਕਾਟਨ ਏਕੇ ਟੈਕਸ ਬ੍ਰਾਂਡ ਦਾ 550 ਰੁਪਏ ਦਾ ਭਾਈ ਸਿਰਫ 550 ਰੁਪਏ ਦਾ ਨਾਲ ਨਾਲ ਸਕਰੀਨਸ਼ਾਟ ਲਈ ਚਲੋ ਜੀ ਪਿਓਰ ਏਕੇ ਟੈਕਸ ਬ੍ਰਾਂਡ ਦੀ ਡਿਜੀਟਲ ਪ੍ਰਿੰਟ ਜੀ ਓਨਲੀ ਸਾਢੇ 500 ਰੁਪਏ ਦੇ ਵਿੱਚ ਪਿਓਰ ਡਿਜੀਟਲ ਸਪੀਰੀਅਰ ਕਾਟਨ ਲੌਂਗ ਕਾਟਨ ਫੈਬਰਿਕ ਹੈ ਜੀ ਏ ਕੇ ਟੈਕਸ ਬ੍ਰਾਂਡ ਦੀ ਪ੍ਰਿੰਸਸ ਕਲੈਕਸ਼ਨ ਨਾ ਕਲਰ ਦੇਖੋ ਜੀ ਗ੍ਰੇ ਕਲਰ ਦੇ ਵਿੱਚ ਜੀ ਬਹੁਤ ਸੋਹਣੇ ਕਲਰ ਆਏ ਨੇ ਪ੍ਰਾਈਸ ਸਾਢੇ 500 ਕਰਤਾ ਜੀ ਜਲਦੀ ਸਕਰੀਨਸ਼ਾਟ ਲਈ ਚਲੋ ਬੁੱਕਰ ਚਲੋ ਏ ਕੇ ਟੈਕਸ ਬ੍ਰਾਂਡ ਦੀ ਰਖੜੀ ਦੀ ਧਮਾਕਾ ਸੇ ਲੱਗ ਜੀ ਏ ਕੇ ਟੈਕਸ ਬ੍ਰਾਂਡ ਦੇ ਕੱਪੜੇ ਦੀ ਭਾਰੀ ਸੇਲ ਸਾਢੇ 500 ਰੁਪਏ ਦਾ 5 ਮੀਟਰ ਸੂਟ ਹੈ ਜੀ ਆਨਲਾਈਨ ਪੇਮੈਂਟ ਤੇ ਇੱਕ ਸੂਟ ਸ਼ਿਪਿੰਗ 60 ਰੁਪਏ ਦੋ ਦੀ 80 400 ਹੈ ਜੀ ਔਨਲਾਈਨ ਪੇਮੈਂਟ ਤੇ ਇੱਕ ਛੋਟੀ ਸ਼ਿਪਿੰਗ 60 ਰੁਪਏ 2 ਦੀ 80 4 ਦੀ 100 ਆ ਜੀ 10 ਸੂਟਾਂ 'ਚ 200 ਨਾਲ ਦੀ ਨਾਲ ਸਕਰੀਨਸ਼ਾਟ ਲੈ ਲਓ ਬਹੁਤ ਵੱਡੀ ਭਾਰੀ ਆਫਰ ਲੱਗੀ 550 ਰੁਪਏ ਦਾ ਜੀ ਏਕ ਟੈਕਸ ਬ੍ਰਾਂਡ ਦਾ ਪ੍ਰਿੰਸਪਲ ਕਲੈਕਸ਼ਨ 550 ਦਾ ਜੀ ਬਾਜ਼ਾਰ ਦੇ ਵਿੱਚ 900000 ਰੁਪਏ ਦਾ ਲੈ ਰਹੇ ਸੀ 550 ਰੁਪਏ ਵਿੱਚ ਲੈ ਲਓ ਪੇਜ ਫੋਲੋ ਕਰ ਲਓ ਏਕੇ ਟੈਕਸ ਬ੍ਰਾਂਡ ਦੀ ਪ੍ਰਿੰਸਸ 컬یکشن ਏਕੇ ਟੈਕਸ ਬ੍ਰਾਂਡ 550 ਰੁਪਏ ਦਾ 5 ਮਿੰਟ ਸੂਟ ਹੈ ਜੀ ਪਿਓਰ ਡਿਸਟਲ ਸਪੀਰੀਅਰ ਲਾਂਡਕਾਟਰ ਫੈਬਰਿਕ 550 ਰੁਪਏ ਦੇ ਵਿੱਚ ਲੈ ਲੀ ਸਾਡਾ ਪੇਜ ਫੋਲੋ ਕਰ ਲਓ ਵੀਡੀਓ ਸ਼ੇਅਰ ਕਰ ਦਿਓ ਜੀ ਸਕਰੀਨ ਸ਼ਾਟ ਲਈ ਚਲੋ ਆ ਬ੍ਰੀਕ ਬੁੱਟੀ ਵਿੱਚ ਆ ਗਿਆ ਨੀਲਾ ਰੰਗ ਆ ਗਿਆ ਦੇਖੋ ਨੇਵੀ ਰੰਗ ਬ੍ਰੀਕ ਬੁੱਟੀ ਦੇ ਵਿੱਚ ਮਹਿਰੂਨ ਆ ਗਿਆ ਜੀ ਬਹੁਤ ਸਾਰੇ ਕਲਰ ਆਏ ਨੇ ਗ੍ਰੀਨ ਕਲਰ ਆ ਗਿਆ ਦੇਖੋ ਜੀ ਜਲਦੀ ਸਕਰੀਨ ਸ਼ਾਟ ਲਈ ਚਲੋ ਬੁੱਕਰ ਚਲੋ ਜ